ਤਾਂ ਦੋ ਮਹੀਨੇ ਦਾ ਪਾਣੀ ਨਹੀਂ ਆ ਰਿਹਾ, ਇੱਕ ਤੋਪਾ ਪਾਣੀ ਨਾ ਸਾਡੀ ਗਲੀ 'ਚ ਟੈਂਕ ਆਂਦਾ ਜੇ। ਕਹਿੰਦੇ ਟੈਂਕ ਲਵਾ ਦੇਣੇ, ਟੈਂਕ ਵੀ ਸਾਡੀ ਗਲੀ 'ਚ ਨਹੀਂ ਆਂਦਾ। ਸਾਡੇ ਬੱਚੇ ਬਿਮਾਰ ਪਏ ਇਹਨਾਂ ਨੂੰ ਦੋ ਵਾਰੀ ਅਸੀਂ ਜਾ ਕੇ ਦਫ਼ਤਰ ਵੀ ਕਿਹਾ, ਇੱਥੇ ਵੀ ਇਹਨਾਂ ਨੂੰ ਸੱਦਿਆ, ਸਾਡਾ ਕੋਈ ਮਸਲਾ ਹੱਲ ਨਹੀਂ ਜੇ ਹੋਇਆ। ਹੁਣ ਕਹਿੰਦੇ ਤਾਂ ਹੁਣ ਕਹਿੰਦੇ ਤੁਹਾਡੀ ਬੰਬੀ ਦਾ ਮਾਲ ਸੁੱਟ ਦਿੱਤਾ ਤੇ ਤੁਹਾਡੀ ਬੰਬੀ ਲੱਗ ਜਾਏਗੀ। ਉਦੋਂ ਦਾ ਕੋਈ ਵੜਿਆ ਹੀ ਨਹੀਂ ਇੱਥੇ। ਅਸੀਂ ਬਹੁਤ
ਤੁਸੀਂ ਕਦੀ ਸ਼ਿਕਾਇਤ ਕੀਤੀ ਕੋਈ ਮੌਜੂਦਾ ਜਿਹੜਾ ਤੁਹਾਡਾ?
ਬਹੁਤ ਕੀਤੀਆਂ, ਬਹੁਤ ਉਹਨਾਂ ਦੇ ਦਫ਼ਤਰ ਤੱਕ ਜਾ ਜਾ ਕੇ ਤੇ ਬਹਿ ਕੇ ਧਰਨੇ ਲਾਏ ਆ, ਪਰ ਕੋਈ ਸਾਡੀ ਸੁਣਾਈ ਨਹੀਂ ਹੋਈ।
ਹੁਣ ਕਿੰਨਾ ਚਿਰ ਰੋਸ ਪ੍ਰਦਰਸ਼ਨ ਕਰੋਗੇ?
ਓਨਾ ਚਿਰ ਚੱਲੇਗਾ ਜਿੰਨੇ ਤੱਕ ਪਾਣੀ ਨਹੀਂ ਮਿਲੇਗਾ।
ਸੁਨੀਤਾ।
ਕੀ ਕਹਿਣਾ ਚਾਹੁੰਦੇ ਜੀ?
ਅਸੀਂ ਇਹ ਕਹਿਣਾ ਚਾਹੁੰਦੇ, ਸਾਨੂੰ ਇਹ ਝੂਠ ਕਹਿੰਦੇ ਪੰਜ ਪੰਜ ਸੌ ਰੁਪਈਆ ਲੈ ਕੇ ਅਸੀਂ ਵੋਟ ਪਾਈ, ਸਾਨੂੰ ਇਹ ਸਬੂਤ ਦਿਖਾਣ, ਇਹ ਸਬੂਤ ਦਿਖਾਣ ਵੀ ਕਿਹੜੀ ਕਲੋਨੀ 'ਚ ਪੰਜ ਸੌ ਰੁਪਈਆ ਦਿੱਤਾ।
ਹੈ ਥੱਕ ਗਈ।
ਫੋਟੋ ਅੱਜ ਕੱਲ ਮੋਬਾਈਲ ਕੋਲ ਆ, ਬੰਦਾ ਉਸੇ ਵੇਲੇ ਫੋਟੋ ਖਿੱਚ ਲੈਂਦਾ।
ਜਿਹੜਾ ਤੁਸੀਂ ਅੱਜ ਰੋਸ ਪ੍ਰਦਰਸ਼ਨ ਕੀਤਾ ਬਾਰਿਸ਼ ਦੇ ਵਿੱਚ, ਕੀ ਕਾਰਨ ਕੀ ਹੈ?
ਅਸੀਂ ਇਹ ਪਾ- ਇਹ ਪਾਣੀ ਕਰਕੇ, ਪਾਣੀ ਕਰਕੇ ਸਾਡੀ ਕਲੋਨੀ 'ਚ ਵੋਟ ਲੈ ਜਾਂਦੇ ਆ, ਜਿੱਤ ਜਾਂਦੇ, ਸਭ ਕੁਝ ਕਰ ਲੈਂਦੇ। ਸਾਡੇ ਮਹੀਨਾ ਦੋ ਮਹੀਨੇ ਹੋ ਗਏ ਪਾਣੀ ਨਹੀਂ ਆਇਆ। ਅਸੀਂ ਕਿੱਥੇ ਪਾਣੀ ਭਰੀਏ? ਬੱਚਿਆਂ ਨੇ ਸਕੂਲੇ ਜਾਣਾ ਹੁੰਦਾ, ਕੰਮਾਂ ਤੇ ਜਾਣਾ ਹੁੰਦਾ, ਦਿਹਾੜੀ ਦੱਪੇ ਵਾਲੇ ਹੈਗੇ, ਆਪਾਂ ਕਿੱਥੇ ਜਾਈਏ?
ਬੱਚੇ ਸਕੂਲਾਂ ਬੈਠੇ ਘਰ, ਅਸੀਂ ਪਾਣੀ ਨਹੀਂ ਭਰਿਆ।
ਬੱਚੇ ਘਰ ਬੈਠੇ ਨਾਨ ਤੋਂ ਤੋਂ ਘਰਾਂ ਦੇ ਜਾ ਕੇ ਵੇਖ ਲਓ ਹਾਲ ਸਾਡੇ, ਪਾਣੀ ਇੱਕ ਬੂੰਦ ਨਹੀਂ ਹੈ ਘਰਾਂ 'ਚ।
ਕੀ ਕਾਰਨ ਲੱਗਦਾ? ਪਹਿਲਾਂ ਵੀ ਤੁਸੀਂ ਰੋਸ ਪ੍ਰਦਰਸ਼ਨ ਕੀਤਾ, ਹਾਲੇ ਤੱਕ ਹੱਲ ਨਹੀਂ ਹੋਇਆ।
ਹੱਲ ਨਹੀਂ ਹੋਇਆ।
ਇਹ ਬਸ ਏਦਾਂ ਕਹਿੰਦੇ ਵੀ ਲਾ ਦਾਂਗੇ ਬੰਬੀ, ਲਾ ਦਾਂਗੇ ਬੰਬੀ। ਬੰਬੀ ਦੇ ਦੋ ਕੁ ਪਾਪਾ ਸੁੱਟ ਕੇ ਮੁੜ ਕੇ ਆ ਕੇ ਨਹੀਂ ਵੜੇ।
ਤੁਸੀਂ ਕੋਈ ਨਗਰ ਨਿਗਮ ਨੂੰ, ਇਲਾਕਾ ਨਿਵਾਸੀਆਂ ਨੂੰ ਲਿਖ ਕੇ ਸ਼ਿਕਾਇਤ?
ਬੜੀ ਵਾਰੀ ਗਏ, ਫੋਨ ਨਹੀਂ ਚੁੱਕਦੇ ਸਾਡੇ। ਸਾਰੀ ਕਲੋਨੀ ਇਕੱਠੀ ਹੋ ਹੋ ਕੇ ਗਏ।